ਬਹੁਤ ਧੰਨਵਾਦ ਤੁਹਾਡਾ। ਤੁਸੀਂ ਔਖੀ ਘੜੀ ਚ ਆਏ, ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤੇ ਅਸੀਂ ਲਈਦੇ ਨੇ।
ਅਸੀਂ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ, ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ ਹੈ।
ਬਹੁਤ ਸੰਕਟ।
ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਸੰਕਟ ਹੈ।
ਸਾਡੇ ਕੋਲ 1 ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਲੋਕਾਂ ਦੇ ਨਾਲ ਖੜ ਜਾਓ।
ਲੱਗੇ ਹਾਂ। ਅਸੀਂ ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ। ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ। ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ, ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ। ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ। ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ, ਜ਼ਰੂਰ। ਅਸੀਂ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ।
ਹਾਂ, ਨਾ ਨਾ, ਇੱਥੇ ਖੜ ਕੇ ਕਰ ਦੋਗੇ ਇਸ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂ ਕਿ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇ।
ਵਾਹਿਗੁਰੂ, ਵਾਹਿਗੁਰੂ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਸਤਿਗੁਰੂ ਨਿਤਾਣੇ ਦੁਕਾਨ ਲੋਕ ਲੋਕ ਗਰੀਬ ਨਿਵਾਜ ਪਾਤਸ਼ਾਹ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਸਭ ਸੋਗ, ਨਿਥਾਵੇਂ ਕੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤਾਤੀ ਵਾਉ ਨ ਲੱਗਈ ਪਾਰਬ੍ਰਹਮ ਸਰਣਾਈ ਕੋ ਗੁਰ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ ਸਤਿਗੁਰੂ ਜੀ। ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਤਾਂ ਗੁਰੂ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ, ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ। ਇਦਾਂ ਨਾ ਕਰੋ, ਤੁਸੀਂ ਸਾਡੀ ਔਖੀ ਘੜੀ ਚ ਆਏ ਜੋ। ਸਰ, ਮਹਾਰਾਜ ਗਾੜੀ ਅਰਦਾਸ ਕਰੋ ਤੁਸੀਂ, ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਨ ਆਏ ਹੋ। ਬਹੁਤ।